ਮੈਂ ਜਿੱਧਰ ਦੇਖਦਾ ਸਾਰੇ ਕੰਮ ਬਾਦਲ ਸਾਹਿਬ ਨੇ ਕਰਾਏ ਹੋਏ ਨੇ, ਫਿਰ ਵੋਟਾਂ ਕਿਉਂ ਨਹੀਂ ਪਾਈਆਂ ਵੀ ਲੋਕਾਂ ਨੇ? ਇਹ ਨਹੀਂ ਦੇਖਦਾ ਵੀ ਸਾਰੀ ਲੁੱਟ ਹੀ ਬਾਦਲ ਸਾਹਿਬ ਨੇ ਕੀਤੀ ਹੋਈ ਹੈ। ਜਦੋਂ ਬਰਗਾੜੀ ਵਿੱਚ ਦੀ ਲੰਘਦਾ ਹੋਊ, ਉਦੋਂ ਕੀ ਦੇਖਦਾ ਹੋਊਗਾ, ਇਹ ਕੰਮ ਵੀ ਬਾਦਲ ਸਾਹਿਬ ਨੇ ਕਰਾਇਆ ਵੀ ਉੱਥੇ ਬੇਅਦਬੀ ਹੋਈ ਹੈ। ਜਦੋਂ ਚਿੱਟੇ ਨਾਲ ਜਵਾਕ ਸਰਿੰਜਾਂ ਲਾਉਂਦਾ ਦੇਖਦਾ ਹੋਊਗਾ, ਉਦੋਂ ਵੀ ਦੇਖਦਾ ਹੋਊਗਾ ਮੇਰੇ ਸਾਲੇ ਨੇ ਕੀਤਾ ਇਹ ਕੰਮ। ਉਹ ਨਹੀਂ, ਮੰਡੀਆਂ ਬਾਦਲ ਸਾਹਿਬ ਨੇ ਬਣਾਈਆਂ, ਜਿੱਧਰ ਮਰਜ਼ੀ ਚੱਲ ਜਾਓ ਬਾਦਲ ਸਾਹਿਬ। ਓ ਯਾਰ ਭਰਾਵਾ, ਬਸ ਕਰ। ਬੜੀ ਮੁਸ਼ਕਲ ਨਾਲ ਤੁਹਾਡੇ ਤੋਂ ਖਹਿੜਾ ਛਡਾਇਆ ਲੋਕਾਂ ਨੇ, ਬਸ ਕਰ ਯਾਰ। ਉਹਨੂੰ ਆਪ ਨੂੰ ਨਹੀਂ ਪਤਾ ਲੱਗਦਾ ਮੈਂ ਕਹਿ ਕੀ ਗਿਆ। ਕਈ ਵਾਰੀ ਐਂ ਕਹਿ ਜਾਂਦਾ ਉਹ, ਪੰਜਾਬ 'ਚ ਨਸ਼ਾ ਅਕਾਲੀ ਦਲ ਲੈ ਕੇ ਆਇਆ ਹੈ। ਉਹ ਨਹੀਂ, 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 ਕਾਂਗਰਸ ਲੈ ਕੇ ਆਈ ਹੈ। ਉਹ ਜਦੋਂ ਤੱਕ ਕਾਂਗਰਸ ਕਹਿੰਦਾ, ਉਹ ਮਗਰ ਜਿਹੜੇ ਖੜੇ ਹੁੰਦੇ ਨੇ ਉਹਦੇ ਚੇਲੇ ਚਪਟੇ ਜਿਹੇ, ਉਹ ਇੰਨੇ ਚ ਜੈਕਾਰਾ ਛੱਡ ਦਿੰਦੇ ਨੇ, ਬੋਲੇ ਸੋ ਨਿਹਾਲ। ਚਲੋ ਜੀ, ਆਹ ਤਾਂ ਉਹਨਾਂ ਦੀ ਹਾਲਤ ਹੋਈ ਪਈ ਹੈ ਯਾਰ। ਭਮੱਤਰੇ ਪਏ ਨੇ ਉਹ, ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਨੇ। ਸੋ ਇਸ ਕਰਕੇ ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ, ਮੈਂ ਨਹੀਂ ਕਹਿੰਦਾ, ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ ਤੱਕੜੀ ਨੂੰ, ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ ਪੰਜੇ ਨੂੰ। ਤੁਹਾਡਾ ਕਸੂਰ ਨਹੀਂ ਹੈਗਾ ਇਹ 'ਚ ਕੋਈ। ਪਾਰਟੀ ਦੋ ਸੀ, ਜਾਂ ਇਹਨੂੰ ਜਾਂ ਉਹਨੂੰ। ਕਰੀਏ ਕੀ ਫਿਰ, ਜਾਈਏ ਕਿੱਥੇ? ਜਾਂ ਨਹੀਂ ਪਾਉਂਦੇ ਫਿਰ ਹੋਰ ਕੀ ਕਰੋਗੇ? ਨਹੀਂ ਪਾਉਂਦੇ ਫਿਰ ਵੀ ਜਿੱਤ ਜੂ ਕੋਈ। ਜੋ ਤੀਜਾ ਆਇਆ ਤਾਂ ਤੁਹਾਨੂੰ ਥੋੜ੍ਹਾ ਜਿਹਾ ਲੱਗਿਆ, ਯਾਰ ਥੋੜ੍ਹਾ ਚੈੱਕ ਕਰਕੇ ਦੇਖੀਏ ਇਹਨਾਂ ਨੂੰ ਵੀ। ਤਾਂ ਹੁਣ ਤੁਹਾਨੂੰ ਲੱਗਦਾ ਫਰਕ ਵੀ ਹਾਂ, ਅੱਗੇ ਨਾਲੋਂ ਫਰਕ ਹੈ ਬਈ। ਹੁਣ ਜੇ ਦੋ ਡਾਕਟਰ ਆਪਾਂ ਆਪਣੇ ਬਿਮਾਰ ਹੋ ਜੇ ਕੋਈ ਸ਼ਰੀਕੇ 'ਚ, ਭਾਈਚਾਰੇ 'ਚ, ਆਪਾਂ ਪਤਾ ਲੈਣ ਜਾਂਦੇ ਆ, ਕਿਵੇਂ ਹੈ ਬਈ, ਮੁੰਡਾ ਠੀਕ ਹੈ? ਪੀਜੀਆਈ ਵਾਲੇ ਕਹਿੰਦੇ ਵੀ ਦੇਖਾਂਗੇ 2-3 ਦਿਨ, ਜੇ ਤਾਂ ਹੋ ਗਿਆ ਠੀਕ, ਠੀਕ ਹੈ, ਨਹੀਂ ਤਾਂ ਫਿਰ ਦਿੱਲੀ ਕਹਿੰਦੇ ਵੀ ਉੱਥੇ ਭੇਜਾਂਗੇ। ਆਪਾਂ ਕਹਿੰਦੇ ਚੱਲ ਭਾਈ ਦਿੱਲੀ ਦੀ ਲੋੜ ਨਾ ਪਵੇ, ਇੱਥੇ ਹੀ ਠੀਕ ਹੋ ਜੇ, ਪਰਮਾਤਮਾ ਕਰੇ, ਚਲੋ ਵਧੀਆ। ਤੇ ਆਪਾਂ ਨਾਲ ਇੱਕ ਸਲਾਹ ਦੇ ਆਉਂਦੇ ਆ, ਆ ਬੇਲਾ ਪਿੰਡ ਹੈ ਨਾਲ ਹੀ, ਉੱਥੇ ਦਾ ਇੱਕ ਸਿਆਣਾ ਹੈ, ਉਹ ਝਾੜਾ ਕਰਦਾ ਹੈ, ਉਹ ਥੌਲਾ, ਸਾਡੇ ਥੌਲਾ ਕਹਿ ਦਿੰਦੇ ਆ ਉਹਨੂੰ, ਤੁਹਾਡੇ ਕੀ ਕਹਿੰਦੇ ਹੋ ਉਹ ਜਿਹੜਾ ਝਾੜਾ, ਵੀ ਝਾੜਾ ਕਰਦਾ ਭਾਈ, ਉਹ ਤੋਂ ਝਾੜਾ ਕਰਾ ਕੇ ਦੇਖ ਲਓ, ਉਹਦੇ ਝਾੜੇ ਨਾਲ ਵੀ ਦੋ ਤਿੰਨ ਠੀਕ ਹੋ ਗਏ, ਬਲਦੇਵ ਦਾ ਪੋਤਾ, ਗੁਰਨਾਮ ਦਾ ਭਾਣਜਾ, ਹਨਾ, ਵੀ ਉਹਦੇ ਝਾੜੇ ਨਾਲ ਵੀ ਠੀਕ ਹੋ ਗਏ।
ਉਹ ਜਿਹੜਾ ਘਰ ਹੁਣ ਗਰੀਬ ਵਿਚਾਰਾ ਬਿਮਾਰੀ ਦਾ ਸ਼ਿਕਾਰ ਹੈ, ਉਹ ਕਹਿੰਦੇ ਵੀ ਕਿਤੇ ਯਾਰ ਜਿੱਥੇ ਇੰਨੇ ਪੈਸੇ ਡਾਕਟਰਾਂ ਦੇ ਪੱਟ ਤੇ, ਕਿਤੇ ਬੇਲੇ ਵਾਲੇ ਸਿਆਣੇ ਵਾਲਾ ਕਿਤੇ ਊਈਂ ਮਨ 'ਚ ਵਹਿਮ ਹੀ ਨਾ ਰਹਿ ਜੇ ਓਏ, ਵੀ
ਕਰਾ ਲੈਂਦੇ ਆ ਇਹ ਵੀ।
ਉੱਥੇ ਚਲੇ ਜਾਂਦੇ ਨੇ, ਝਾੜਾ ਕਰਾ ਲੈਂਦੇ ਨੇ। ਆਹੀ ਗੱਲ ਮੈਂ ਕਹਿਣਾ, ਪੰਜਾਬ ਨਾਲ ਵੀ ਇਹੀ ਹੋਈ ਹੈ। ਦੋ ਡਾਕਟਰ ਇਲਾਜ ਕਰਦੇ ਰਹੇ ਹੁਣ ਤੱਕ, 5 ਸਾਲ ਅਕਾਲੀ ਡਾਕਟਰ, 5 ਸਾਲ ਕਾਂਗਰਸੀ ਡਾਕਟਰ, ਫੇਰ ਅਕਾਲੀ ਡਾਕਟਰ, ਫੇਰ ਕਾਂਗਰਸੀ ਡਾਕਟਰ। ਮੈਂ ਹੁਣ ਤੁਹਾਨੂੰ ਇਹੀ ਕਹਿਣਾ, ਹੁਣ ਝਾੜਾ ਜਿਹੜਾ ਕਰਾਇਆ ਨਾ, ਇੱਥੇ ਹੀ ਰੱਖ ਲਿਓ। ਝਾੜਾ ਠੀਕ ਬਹਿ ਗਿਆ ਆਪਾਂ ਨੂੰ, ਸਕੂਲ ਵਧੀਆ ਬਣੀ ਜਾਂਦੇ ਨੇ, ਹਸਪਤਾਲ ਵਧੀਆ ਬਣ ਜਾਂਦੇ ਨੇ। ਇਹਦੇ ਵਰਗੀ ਕਿਹੜੀ ਮੌਜ ਹੈ? ਕੀ ਪਤਾ ਕਿਹੜਾ ਝਾੜਾ ਠੀਕ ਪੈ ਜੇ। ਪੰਜਾਬ ਤਾਂ ਧਰਤੀ ਬਰਕਤ ਵਾਲੀ ਹੈ, ਗੁਰੂਆਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ। ਇਹ ਤਾਂ ਬਰਕਤ ਵਾਲੀ ਧਰਤੀ ਹੈ, ਇੱਥੇ ਆ ਕੇ ਤਾਂ ਕੋਈ ਭੁੱਖਾ ਹੀ ਨਹੀਂ ਮਰਦਾ। ਪੰਜਾਬ ਭੁੱਖਾ ਕਿਵੇਂ ਮਰਨ ਲਾਤਾ ਇਹਨਾਂ ਨੇ? ਪੰਜਾਬ ਨੂੰ ਛੱਡ ਕੇ ਕਿਉਂ ਜਾਣ ਲੱਗ ਗਏ ਅਸੀਂ? ਸਾਡੇ ਮੁੰਡੇ ਕਿਉਂ ਜਾਣ ਬਾਹਰਲੇ ਮੁਲਕਾਂ 'ਚ? ਇੰਨੀ ਸੋਹਣੀ ਧਰਤੀ, ਇੰਨੇ ਕਿ ਮਿਹਨਤੀ ਕੌਮ, ਹਰ ਕਿਸਮ ਦਾ ਮੌਸਮ, ਫੇਰ ਵੀ ਭੱਜੀ ਜਾਂਦੇ ਆ ਇਹਨਾਂ ਕਰਕੇ, ਇਹਨਾਂ ਕਰਕੇ। ਇਹਨਾਂ ਦਾ ਕੋਈ ਗਿਆ ਬਾਹਰ? ਇਹ ਆਪ ਸਾਰੇ ਇੱਥੇ ਹੀ ਨੇ। ਲੁੱਟ ਲੁੱਟ ਕੇ ਪੰਜਾਬ ਦਾ, ਉਹ ਮੈਨੂੰ ਕੋਈ ਕਹਿੰਦਾ ਗਿਰਜਾਂ ਕਿਉਂ ਖਤਮ ਹੋ ਗਈਆਂ ਪੰਜਾਬ ਚੋਂ ਗਿਰਜਾਂ? ਮੈਂ ਗਿਰਜਾਂ ਸ਼ਰਮ ਨਾਲ ਹੀ ਚਲੀਆਂ ਗਈਆਂ ਵੀ ਜਿਹੜਾ ਕੰਮ ਸਾਡਾ ਸੀ ਉਹ ਤਾਂ ਲੀਡਰ ਕਰਨ ਲੱਗ ਗਏ। ਖੂਨ ਹੀ ਨਿਚੋੜਨਾ ਹੁੰਦਾ, ਖੂਨ ਹੀ ਪੀਣਾ ਹੁੰਦਾ ਹੱਡੀਆਂ ਚੋਂ, ਉਹ ਤਾਂ ਮੈਂ ਕਿਹਾ ਲੀਡਰ ਕਰੀ ਜਾਂਦੇ ਨੇ। ਉਹ ਬਣਾ ਲਏ ਕਿਤੇ ਕਿਤੇ, ਕਦੇ ਕਿਤੇ, ਕੋਈ ਨਹੀਂ, ਸਭ ਨਿਕਲਣਗੇ, ਸਭ ਦੀਆਂ ਕਾਗਜ਼ ਆਈ ਜਾਂਦੇ ਨੇ, ਬਸ ਆਉਣ ਵਾਲੀਆਂ ਨੇ ਹਰੇਕ ਦੀਆਂ ਵਾਰੀਆਂ। ਆ ਜਿਹੜੇ ਇੱਕਦਮ ਤੁਸੀਂ ਦੇਖੋ, ਵੱਡਾ ਫੜਿਆ ਚਿੱਟੇ ਦਾ ਵਪਾਰੀ, ਵੱਡਾ ਸਭ ਤੋਂ, ਜਿਹਦਾ ਨਾਂ ਚਿੱਟੇ ਦਾ, ਵੱਡਾ ਫੜਿਆ, ਉਹਦੇ ਹੱਕ 'ਚ ਕੌਣ ਕੌਣ ਆ ਗਏ? ਕੈਪਟਨ ਅਮਰਿੰਦਰ ਉਹਦੇ ਹੱਕ 'ਚ ਆ ਗਏ ਜੀ। ਆ ਤੁਹਾਡੇ ਵਾਲਾ ਚੰਨੀ ਉਹਦੇ ਹੱਕ 'ਚ ਆ ਗਿਆ ਜੀ। ਬਿੱਟੂ ਉਹਦੇ ਹੱਕ 'ਚ ਆ ਗਿਆ ਜੀ। ਜਾਖੜ ਉਹਦੇ ਹੱਕ 'ਚ ਆ ਗਿਆ ਜੀ। ਕਿੰਨੇ ਰਲੇ ਹੋਏ ਨੇ ਯਾਰ, ਦੱਸੋ। ਪਹਿਲਾਂ ਕਹਿੰਦੇ ਸੀ ਬਾਜਵਾ ਉਹਦੇ ਹੱਕ 'ਚ ਆ ਗਿਆ ਜੀ। ਪਹਿਲਾਂ ਕਹਿੰਦੇ ਸੀ ਗਲ 'ਚ ਰੱਸਾ ਪਾ ਕੇ ਇਹਨੂੰ ਧੂਹ ਕੇ ਲੈ ਕੇ ਜਾਵਾਂਗੇ। ਜਿੱਦੇ ਫੜ ਲਿਆ, ਕਹਿੰਦੇ ਬਹੁਤ ਲੋਕਤੰਤਰ ਦਾ ਘਾਣ ਹੋਇਆ। ਅੱਛਾ, ਮੈਂ ਕਿਹਾ ਜਿੱਦੇ ਮਾਵਾਂ ਦੇ ਪੁੱਤ ਮਰਦੇ ਸੀ, ਉਹਦੇ ਤਾਂ ਤੁਹਾਨੂੰ ਯਾਦ ਨਹੀਂ ਆਇਆ ਲੋਕਤੰਤਰ, ਅੱਜ ਲੋਕਤੰਤਰ ਯਾਦ ਆ ਗਿਆ ਤੁਹਾਨੂੰ। ਕਹਿੰਦੇ ਉਹਨੂੰ ਸਿਰਹਾਣਾ ਨਹੀਂ ਦਿੰਦੇ ਉੱਥੇ। ਮੈਂ ਕਿਹਾ ਵੀ ਨਾਰਮਲ ਕੈਦੀਆਂ ਨੂੰ ਜੋ ਮਿਲਦਾ ਮਿਲੂਗਾ, ਨਹੀਂ ਹੈਗਾ ਸਿਰਹਾਣਾ ਉੱਥੇ। ਗਾਰਲਿਕ ਬ੍ਰੈਡ ਤੇ ਪਾਸਤੇ ਮੰਗਦੇ ਆ ਉੱਥੇ। ਉੱਥੇ ਬੈਂਗਣਾਂ ਦੀ ਤਰੀ ਮਿਲਦੀ ਹੈ, ਮੈਂ ਤੁਹਾਨੂੰ ਦੱਸਾਂ। ਹਾਂ, ਕਰਤੂਤਾਂ ਕਰਨ ਤੋਂ ਪਹਿਲਾਂ ਸੋਚ ਲੈਣਾ ਚਾਹੀਦਾ ਸੀ ਮਿਲਦਾ ਕੀ ਕੀ ਹੈ ਉੱਥੇ।
ਮੈਂ ਜਿੱਧਰ ਦੇਖਦਾ ਸਾਰੇ ਕੰਮ ਬਾਦਲ ਸਾਹਿਬ ਨੇ ਕਰਾਏ ਹੋਏ ਨੇ, ਫਿਰ ਵੋਟਾਂ ਕਿਉਂ ਨਹੀਂ ਪਾਈਆਂ ਵੀ ਲੋਕਾਂ ਨੇ? ਇਹ ਨਹੀਂ ਦੇਖਦਾ ਵੀ ਸਾਰੀ ਲੁੱਟ ਹੀ ਬਾਦਲ ਸਾਹਿਬ ਨੇ ਕੀਤੀ ਹੋਈ ਹੈ। ਜਦੋਂ ਬਰਗਾੜੀ ਵਿੱਚ ਦੀ ਲੰਘਦਾ ਹੋਊ, ਉਦੋਂ ਕੀ ਦੇਖਦਾ ਹੋਊਗਾ, ਇਹ ਕੰਮ ਵੀ ਬਾਦਲ ਸਾਹਿਬ ਨੇ ਕਰਾਇਆ ਵੀ ਉੱਥੇ ਬੇਅਦਬੀ ਹੋਈ ਹੈ। ਜਦੋਂ ਚਿੱਟੇ ਨਾਲ ਜਵਾਕ ਸਰਿੰਜਾਂ ਲਾਉਂਦਾ ਦੇਖਦਾ ਹੋਊਗਾ, ਉਦੋਂ ਵੀ ਦੇਖਦਾ ਹੋਊਗਾ ਮੇਰੇ ਸਾਲੇ ਨੇ ਕੀਤਾ ਇਹ ਕੰਮ। ਉਹ ਨਹੀਂ, ਮੰਡੀਆਂ ਬਾਦਲ ਸਾਹਿਬ ਨੇ ਬਣਾਈਆਂ, ਜਿੱਧਰ ਮਰਜ਼ੀ ਚੱਲ ਜਾਓ ਬਾਦਲ ਸਾਹਿਬ। ਓ ਯਾਰ ਭਰਾ, ਬਸ ਕਰ। ਬੜੀ ਮੁਸ਼ਕਲ ਨਾਲ ਤੁਹਾਡੇ ਤੋਂ ਖਹਿੜਾ ਛਡਾਇਆ ਲੋਕਾਂ ਨੇ, ਬਸ ਕਰ ਯਾਰ। ਉਹਨੂੰ ਆਪ ਨੂੰ ਨਹੀਂ ਪਤਾ ਲੱਗਦਾ ਮੈਂ ਕਹਿ ਕੀ ਗਿਆ। ਕਈ ਵਾਰੀ ਐਂ ਕਹਿ ਜਾਂਦਾ ਉਹ, ਪੰਜਾਬ 'ਚ ਨਸ਼ਾ ਅਕਾਲੀ ਦਲ ਲੈ ਕੇ ਆਇਆ ਹੈ। ਉਹ ਨਹੀਂ, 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 ਕਾਂਗਰਸ ਲੈ ਕੇ ਆਈ ਹੈ। ਉਹ ਜਦੋਂ ਤੱਕ ਕਾਂਗਰਸ ਕਹਿੰਦਾ, ਉਹ ਮਗਰ ਜਿਹੜੇ ਖੜੇ ਹੁੰਦੇ ਨੇ ਉਹਦੇ ਚੇਲੇ ਚਪਟੇ ਜਿਹੇ, ਉਹ ਇੰਨੇ ਚ ਜੈਕਾਰਾ ਛੱਡ ਦਿੰਦੇ ਨੇ, ਬੋਲੇ ਸੋ ਨਿਹਾਲ। ਚਲੋ ਜੀ, ਆਹ ਤਾਂ ਉਹਨਾਂ ਦੀ ਹਾਲਤ ਹੋਈ ਪਈ ਹੈ ਯਾਰ। ਭਮੱਤਰੇ ਪਏ ਨੇ ਉਹ, ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਨੇ। ਸੋ ਇਸ ਕਰਕੇ ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ, ਮੈਂ ਨਹੀਂ ਕਹਿੰਦਾ, ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ ਤੱਕੜੀ ਨੂੰ, ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ ਪੰਜੇ ਨੂੰ। ਤੁਹਾਡਾ ਕਸੂਰ ਨਹੀਂ ਹੈਗਾ ਇਹ 'ਚ ਕੋਈ। ਪਾਰਟੀ ਦੋ ਸੀ, ਜਾਂ ਇਹਨੂੰ ਜਾਂ ਉਹਨੂੰ, ਕਰੀਏ ਕੀ ਫਿਰ, ਜਾਈਏ ਕਿੱਥੇ? ਜਾਂ ਨਹੀਂ ਪਾਉਂਦੇ ਫਿਰ ਹੋਰ ਕੀ ਕਰੋਗੇ? ਨਹੀਂ ਪਾਉਂਦੇ ਫਿਰ ਵੀ ਜਿੱਤ ਜੂ ਕੋਈ। ਜੋ ਤੀਜਾ ਆਇਆ ਤਾਂ ਤੁਹਾਨੂੰ ਥੋੜ੍ਹਾ ਜਿਹਾ ਲੱਗਿਆ, ਯਾਰ ਥੋੜ੍ਹਾ ਚੈੱਕ ਕਰਕੇ ਦੇਖੀਏ ਇਹਨਾਂ ਨੂੰ ਵੀ। ਤਾਂ ਹੁਣ ਤੁਹਾਨੂੰ ਲੱਗਦਾ ਫਰਕ ਵੀ ਹਾਂ, ਅੱਗੇ ਨਾਲੋਂ ਫਰਕ ਹੈ ਬਈ। ਹੁਣ ਜੇ ਦੋ ਡਾਕਟਰ ਆਪਾਂ ਆਪਣੇ ਬਿਮਾਰ ਹੋ ਜੇ ਕੋਈ ਸ਼ਰੀਕੇ 'ਚ, ਭਾਈਚਾਰੇ 'ਚ, ਆਪਾਂ ਪਤਾ ਲੈਣ ਜਾਂਦੇ ਆ, ਕਿਵੇਂ ਹੈ ਬਈ ਮੁੰਡਾ, ਠੀਕ ਹੈ? ਪੀਜੀਆਈ ਵਾਲੇ ਕਹਿੰਦੇ ਵੀ ਦੇਖਾਂਗੇ 2-3 ਦਿਨ, ਜੇ ਤਾਂ ਹੋ ਗਿਆ ਠੀਕ, ਠੀਕ ਹੈ, ਨਹੀਂ ਤਾਂ ਫਿਰ ਦਿੱਲੀ ਕਹਿੰਦੇ ਵੀ ਉੱਥੇ ਭੇਜਾਂਗੇ। ਆਪਾਂ ਕਹਿੰਦੇ ਚੱਲ ਭਾਈ ਦਿੱਲੀ ਦੀ ਲੋੜ ਨਾ ਪਵੇ, ਇੱਥੇ ਹੀ ਠੀਕ ਹੋ ਜੇ, ਪਰਮਾਤਮਾ ਕਰੇ, ਚਲੋ ਵਧੀਆ। ਤੇ ਆਪਾਂ ਨਾਲ ਇੱਕ ਸਲਾਹ ਦੇ ਆਉਂਦੇ ਆ, ਆ ਬੇਲਾ ਪਿੰਡ ਹੈ ਨਾਲ ਹੀ, ਉੱਥੇ ਦਾ ਇੱਕ ਸਿਆਣਾ ਹੈ, ਉਹ ਝਾੜਾ ਕਰਦਾ ਹੈ, ਉਹ ਥੌਲਾ, ਸਾਡੇ ਥੌਲਾ ਕਹਿ ਦਿੰਦੇ ਆ ਉਹਨੂੰ, ਤੁਹਾਡੇ ਕੀ ਕਹਿੰਦੇ ਹੋ ਉਹ ਜਿਹੜਾ ਝਾੜਾ, ਵੀ ਝਾੜਾ ਕਰਦਾ ਭਾਈ, ਉਹ ਤੋਂ ਝਾੜਾ ਕਰਾ ਕੇ ਦੇਖ ਲਓ, ਉਹਦੇ ਝਾੜੇ ਨਾਲ ਵੀ ਦੋ ਤਿੰਨ ਠੀਕ ਹੋ ਗਏ, ਬਲਦੇਵ ਦਾ ਪੋਤਾ, ਗੁਰਨਾਮ ਦਾ ਭਾਣਜਾ, ਹਨਾ, ਵੀ ਉਹਦੇ ਝਾੜੇ ਨਾਲ ਵੀ ਠੀਕ ਹੋ ਗਏ।
ਉਹ ਜਿਹੜਾ ਘਰ ਹੁਣ ਗਰੀਬ ਵਿਚਾਰਾ ਬਿਮਾਰੀ ਦਾ ਸ਼ਿਕਾਰ ਹੈ, ਉਹ ਕਹਿੰਦੇ ਵੀ ਕਿਤੇ ਯਾਰ ਜਿੱਥੇ ਇੰਨੇ ਪੈਸੇ ਡਾਕਟਰਾਂ ਦੇ ਪੱਟ ਤੇ, ਕਿਤੇ ਬੇਲੇ ਵਾਲੇ ਸਿਆਣੇ ਵਾਲਾ ਕਿਤੇ ਊਈਂ ਮਨ 'ਚ ਵਹਿਮ ਹੀ ਨਾ ਰਹਿ ਜੇ ਓਏ ਵੀ
ਕਰਾ ਲੈਂਦੇ ਆ ਇਹ ਵੀ।
ਉੱਥੇ ਚਲੇ ਜਾਂਦੇ ਨੇ, ਝਾੜਾ ਕਰਾ ਲੈਂਦੇ ਨੇ। ਆਹੀ ਗੱਲ ਮੈਂ ਕਹਿਣਾ, ਪੰਜਾਬ ਨਾਲ ਵੀ ਇਹੀ ਹੋਈ ਹੈ। ਦੋ ਡਾਕਟਰ ਇਲਾਜ ਕਰਦੇ ਰਹੇ ਹੁਣ ਤੱਕ, 5 ਸਾਲ ਅਕਾਲੀ ਡਾਕਟਰ, 5 ਸਾਲ ਕਾਂਗਰਸੀ ਡਾਕਟਰ, ਫੇਰ ਅਕਾਲੀ ਡਾਕਟਰ, ਫੇਰ ਕਾਂਗਰਸੀ ਡਾਕਟਰ। ਮੈਂ ਹੁਣ ਤੁਹਾਨੂੰ ਇਹੀ ਕਹਿਣਾ, ਹੁਣ ਝਾੜਾ ਜਿਹੜਾ ਕਰਾਇਆ ਨਾ, ਇੱਥੇ ਹੀ ਰੱਖ ਲਿਓ। ਝਾੜਾ ਠੀਕ ਬਹਿ ਗਿਆ ਆਪਾਂ ਨੂੰ, ਸਕੂਲ ਵਧੀਆ ਬਣੀ ਜਾਂਦੇ ਨੇ, ਹਸਪਤਾਲ ਵਧੀਆ ਬਣ ਜਾਂਦੇ ਨੇ। ਇਹਦੇ ਵਰਗੀ ਕਿਹੜੀ ਮੌਜ ਹੈ? ਕੀ ਪਤਾ ਕਿਹੜਾ ਝਾੜਾ ਠੀਕ ਪੈ ਜੇ। ਪੰਜਾਬ ਤਾਂ ਧਰਤੀ ਬਰਕਤ ਵਾਲੀ ਹੈ, ਗੁਰੂਆਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ। ਇਹ ਤਾਂ ਬਰਕਤ ਵਾਲੀ ਧਰਤੀ ਹੈ, ਇੱਥੇ ਆ ਕੇ ਤਾਂ ਕੋਈ ਭੁੱਖਾ ਹੀ ਨਹੀਂ ਮਰਦਾ। ਪੰਜਾਬ ਭੁੱਖਾ ਕਿਵੇਂ ਮਰਨ ਲਾਤਾ ਇਹਨਾਂ ਨੇ? ਪੰਜਾਬ ਨੂੰ ਛੱਡ ਕੇ ਕਿਉਂ ਜਾਣ ਲੱਗ ਗਏ ਅਸੀਂ? ਸਾਡੇ ਮੁੰਡੇ ਕਿਉਂ ਜਾਣ ਬਾਹਰਲੇ ਮੁਲਕਾਂ 'ਚ? ਇੰਨੀ ਸੋਹਣੀ ਧਰਤੀ, ਇੰਨੇ ਕੀ ਮਿਹਨਤੀ ਕੌਮ, ਹਰ ਕਿਸਮ ਦਾ ਮੌਸਮ, ਫੇਰ ਵੀ ਭੱਜੀ ਜਾਂਦੇ ਆ ਇਹਨਾਂ ਕਰਕੇ, ਇਹਨਾਂ ਕਰਕੇ। ਇਹਨਾਂ ਦਾ ਕੋਈ ਗਿਆ ਬਾਹਰ? ਇਹ ਆਪ ਸਾਰੇ ਇੱਥੇ ਹੀ ਨੇ। ਲੁੱਟ ਲੁੱਟ ਕੇ ਪੰਜਾਬ ਦਾ। ਉਹ ਮੈਨੂੰ ਕੋਈ ਕਹਿੰਦਾ, ਗਿਰਜਾਂ ਕਿਉਂ ਖਤਮ ਹੋ ਗਈਆਂ ਪੰਜਾਬ ਚੋਂ ਗਿਰਜਾਂ? ਮੈਂ ਗਿਰਜਾਂ ਸ਼ਰਮ ਨਾਲ ਹੀ ਚਲੀਆਂ ਗਈਆਂ ਵੀ ਜਿਹੜਾ ਕੰਮ ਸਾਡਾ ਸੀ ਉਹ ਤਾਂ ਲੀਡਰ ਕਰਨ ਲੱਗ ਗਏ। ਖੂਨ ਹੀ ਨਿਚੋੜਨਾ ਹੁੰਦਾ, ਖੂਨ ਹੀ ਪੀਣਾ ਹੁੰਦਾ ਹੱਡੀਆਂ ਚੋਂ, ਉਹ ਤਾਂ ਮੈਂ ਕਿਹਾ ਲੀਡਰ ਕਰੀ ਜਾਂਦੇ ਨੇ। ਉਹ ਬਣਾ ਲਏ ਕਿਤੇ ਕਿਤੇ, ਕਦੇ ਕਿਤੇ, ਕੋਈ ਨਹੀਂ, ਸਭ ਨਿਕਲਣਗੇ, ਸਭ ਦੀਆਂ ਕਾਗਜ਼ ਆਈ ਜਾਂਦੇ ਨੇ, ਬਸ ਆਉਣ ਵਾਲੀਆਂ ਨੇ ਹਰੇਕ ਦੀਆਂ ਵਾਰੀਆਂ। ਆ ਜਿਹੜੇ ਇੱਕਦਮ ਤੁਸੀਂ ਦੇਖੋ, ਵੱਡਾ ਫੜਿਆ ਚਿੱਟੇ ਦਾ ਵਪਾਰੀ, ਵੱਡਾ ਸਭ ਤੋਂ, ਜਿਹਦਾ ਨਾਂ ਚਿੱਟੇ ਦਾ, ਵੱਡਾ ਫੜਿਆ, ਉਹਦੇ ਹੱਕ 'ਚ ਕੌਣ ਕੌਣ ਆ ਗਏ? ਕੈਪਟਨ ਅਮਰਿੰਦਰ ਉਹਦੇ ਹੱਕ 'ਚ ਆ ਗਿਆ ਜੀ। ਆ ਤੁਹਾਡੇ ਵਾਲਾ ਚੰਨੀ ਉਹਦੇ ਹੱਕ 'ਚ ਆ ਗਿਆ ਜੀ। ਬਿੱਟੂ ਉਹਦੇ ਹੱਕ 'ਚ ਆ ਗਿਆ ਜੀ। ਜਾਖੜ ਉਹਦੇ ਹੱਕ 'ਚ ਆ ਗਿਆ ਜੀ। ਕਿੰਨੇ ਰਲੇ ਹੋਏ ਨੇ ਯਾਰ, ਦੱਸੋ। ਪਹਿਲਾਂ ਕਹਿੰਦੇ ਸੀ ਬਾਜਵਾ ਉਹਦੇ ਹੱਕ 'ਚ ਆ ਗਿਆ ਜੀ। ਪਹਿਲਾਂ ਕਹਿੰਦੇ ਸੀ ਗਲ 'ਚ ਰੱਸਾ ਪਾ ਕੇ ਇਹਨੂੰ ਧੂਹ ਕੇ ਲੈ ਕੇ ਜਾਵਾਂਗੇ। ਜਿੱਦੇ ਫੜ ਲਿਆ, ਕਹਿੰਦੇ ਬਹੁਤ ਲੋਕਤੰਤਰ ਦਾ ਘਾਣ ਹੋਇਆ। ਅੱਛਾ, ਮੈਂ ਕਿਹਾ ਜਿੱਦੇ ਮਾਵਾਂ ਦੇ ਪੁੱਤ ਮਰਦੇ ਸੀ, ਉਹਦੇ ਤਾਂ ਤੁਹਾਨੂੰ ਯਾਦ ਨਹੀਂ ਆਇਆ ਲੋਕਤੰਤਰ, ਅੱਜ ਲੋਕਤੰਤਰ ਯਾਦ ਆ ਗਿਆ ਤੁਹਾਨੂੰ। ਕਹਿੰਦੇ ਉਹਨੂੰ ਸਿਰਹਾਣਾ ਨਹੀਂ ਦਿੰਦੇ ਉੱਥੇ। ਮੈਂ ਕਿਹਾ ਵੀ ਨਾਰਮਲ ਕੈਦੀਆਂ ਨੂੰ ਜੋ ਮਿਲਦਾ ਮਿਲੂਗਾ, ਨਹੀਂ ਹੈਗਾ ਸਿਰਹਾਣਾ ਉੱਥੇ। ਗਾਰਲਿਕ ਬ੍ਰੈਡ ਤੇ ਪਾਸਤੇ ਮੰਗਦੇ ਆ ਉੱਥੇ। ਉੱਥੇ ਬੈਂਗਣਾਂ ਦੀ ਤਰੀ ਮਿਲਦੀ ਹੈ, ਮੈਂ ਤੁਹਾਨੂੰ ਦੱਸਾਂ। ਹਾਂ, ਕਰਤੂਤਾਂ ਕਰਨ ਤੋਂ ਪਹਿਲਾਂ ਸੋਚ ਲੈਣਾ ਚਾਹੀਦਾ ਸੀ ਮਿਲਦਾ ਕੀ ਕੀ ਹੈ ਉੱਥੇ।
ਮੈਂ ਜਿੱਧਰ ਦੇਖਦਾ ਸਾਰੇ ਕੰਮ ਬਾਦਲ ਸਾਹਿਬ ਨੇ ਕਰਾਏ ਹੋਏ ਨੇ, ਫਿਰ ਵੋਟਾਂ ਕਿਉਂ ਨਹੀਂ ਪਾਈਆਂ ਵੀ ਲੋਕਾਂ ਨੇ? ਇਹ ਨਹੀਂ ਦੇਖਦਾ ਵੀ ਸਾਰੀ ਲੁੱਟ ਹੀ ਬਾਦਲ ਸਾਹਿਬ ਨੇ ਕੀਤੀ ਹੋਈ ਹੈ। ਜਦੋਂ ਬਰਗਾੜੀ ਵਿੱਚ ਦੀ ਲੰਘਦਾ ਹੋਊਗਾ, ਉਦੋਂ ਕੀ ਦੇਖਦਾ ਹੋਊਗਾ, ਇਹ ਕੰਮ ਵੀ ਬਾਦਲ ਸਾਹਿਬ ਨੇ ਕਰਾਇਆ ਵੀ ਉੱਥੇ ਬੇਅਦਬੀ ਹੋਈ ਹੈ। ਜਦੋਂ ਚਿੱਟੇ ਨਾਲ ਜਵਾਕ ਸਰਿੰਜਾਂ ਲਾਉਂਦਾ ਦੇਖਦਾ ਹੋਊਗਾ, ਉਦੋਂ ਵੀ ਦੇਖਦਾ ਹੋਊਗਾ ਮੇਰੇ ਸਾਲੇ ਨੇ ਕੀਤਾ ਇਹ ਕੰਮ। ਉਹ ਨਹੀਂ, ਮੰਡੀਆਂ ਬਾਦਲ ਸਾਹਿਬ ਨੇ ਬਣਾਈਆਂ, ਜਿੱਧਰ ਮਰਜ਼ੀ ਚੱਲ ਜਾਓ ਬਾਦਲ ਸਾਹਿਬ। ਓ ਯਾਰ ਭਰਾਵਾ, ਬਸ ਕਰ। ਬੜੀ ਮੁਸ਼ਕਲ ਨਾਲ ਤੁਹਾਡੇ ਤੋਂ ਖਹਿੜਾ ਛਡਾਇਆ ਲੋਕਾਂ ਨੇ, ਬਸ ਕਰ ਯਾਰ। ਉਹਨੂੰ ਆਪ ਨੂੰ ਨਹੀਂ ਪਤਾ ਲੱਗਦਾ ਮੈਂ ਕਹਿ ਕੀ ਗਿਆ। ਕਈ ਵਾਰੀ ਐਂ ਕਹਿ ਜਾਂਦਾ ਉਹ, ਪੰਜਾਬ 'ਚ ਨਸ਼ਾ ਅਕਾਲੀ ਦਲ ਲੈ ਕੇ ਆਇਆ ਹੈ। ਉਹ ਨਹੀਂ, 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 ਕਾਂਗਰਸ ਲੈ ਕੇ ਆਈ ਹੈ। ਉਹ ਜਦੋਂ ਤੱਕ ਕਾਂਗਰਸ ਕਹਿੰਦਾ, ਉਹ ਮਗਰ ਜਿਹੜੇ ਖੜੇ ਹੁੰਦੇ ਨੇ ਉਹਦੇ ਚੇਲੇ ਚਪਟੇ ਜਿਹੇ, ਉਹ ਇੰਨੇ ਚ ਜੈਕਾਰਾ ਛੱਡ ਦਿੰਦੇ ਨੇ, ਬੋਲੇ ਸੋ ਨਿਹਾਲ। ਚਲੋ ਜੀ, ਆਹ ਤਾਂ ਉਹਨਾਂ ਦੀ ਹਾਲਤ ਹੋਈ ਪਈ ਹੈ ਯਾਰ। ਭਮੱਤਰੇ ਪਏ ਨੇ ਉਹ, ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਨੇ। ਸੋ ਇਸ ਕਰਕੇ ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ, ਮੈਂ ਨਹੀਂ ਕਹਿੰਦਾ, ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ ਤੱਕੜੀ ਨੂੰ, ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ ਪੰਜੇ ਨੂੰ। ਤੁਹਾਡਾ ਕਸੂਰ ਨਹੀਂ ਹੈਗਾ ਇਹ 'ਚ ਕੋਈ। ਪਾਰਟੀ ਦੋ ਸੀ, ਜਾਂ ਇਹਨੂੰ ਜਾਂ ਉਹਨੂੰ। ਕਰੀਏ ਕੀ ਫਿਰ, ਜਾਈਏ ਕਿੱਥੇ? ਜਾਂ ਨਹੀਂ ਪਾਉਂਦੇ ਫਿਰ ਹੋਰ ਕੀ ਕਰੋਗੇ? ਨਹੀਂ ਪਾਉਂਦੇ ਫਿਰ ਵੀ ਜਿੱਤ ਜੂ ਕੋਈ। ਜੋ ਤੀਜਾ ਆਇਆ ਤਾਂ ਤੁਹਾਨੂੰ ਥੋੜ੍ਹਾ ਜਿਹਾ ਲੱਗਿਆ, ਯਾਰ ਥੋੜ੍ਹਾ ਚੈੱਕ ਕਰਕੇ ਦੇਖੀਏ ਇਹਨਾਂ ਨੂੰ ਵੀ। ਤਾਂ ਹੁਣ ਤੁਹਾਨੂੰ ਲੱਗਦਾ ਫਰਕ ਵੀ ਹਾਂ, ਅੱਗੇ ਨਾਲੋਂ ਫਰਕ ਹੈ ਬਈ। ਹੁਣ ਜੇ ਦੋ ਡਾਕਟਰ ਆਪਾਂ ਆਪਣੇ ਬਿਮਾਰ ਹੋ ਜੇ ਕੋਈ ਸ਼ਰੀਕੇ 'ਚ, ਭਾਈਚਾਰੇ 'ਚ, ਆਪਾਂ ਪਤਾ ਲੈਣ ਜਾਂਦੇ ਆ, ਕਿਵੇਂ ਹੈ ਬਈ, ਮੁੰਡਾ ਠੀਕ ਹੈ? ਪੀਜੀਆਈ ਵਾਲੇ ਕਹਿੰਦੇ ਵੀ ਦੇਖਾਂਗੇ 2-3 ਦਿਨ, ਜੇ ਤਾਂ ਹੋ ਗਿਆ ਠੀਕ, ਠੀਕ ਹੈ, ਨਹੀਂ ਤਾਂ ਫਿਰ ਦਿੱਲੀ ਕਹਿੰਦੇ ਵੀ ਉੱਥੇ ਭੇਜਾਂਗੇ। ਆਪਾਂ ਕਹਿੰਦੇ ਚੱਲ ਭਾਈ ਦਿੱਲੀ ਦੀ ਲੋੜ ਨਾ ਪਵੇ, ਇੱਥੇ ਹੀ ਠੀਕ ਹੋ ਜੇ, ਪਰਮਾਤਮਾ ਕਰੇ, ਚਲੋ ਵਧੀਆ। ਤੇ ਆਪਾਂ ਨਾਲ ਇੱਕ ਸਲਾਹ ਦੇ ਆਉਂਦੇ ਆ, ਆ ਬੇਲਾ ਪਿੰਡ ਹੈ ਨਾਲ ਹੀ, ਉੱਥੇ ਦਾ ਇੱਕ ਸਿਆਣਾ ਹੈ, ਉਹ ਝਾੜਾ ਕਰਦਾ ਹੈ, ਉਹ ਥੌਲਾ, ਸਾਡੇ ਥੌਲਾ ਕਹਿ ਦਿੰਦੇ ਆ ਉਹਨੂੰ, ਤੁਹਾਡੇ ਕੀ ਕਹਿੰਦੇ ਹੋ ਉਹ ਜਿਹੜਾ ਝਾੜਾ, ਵੀ ਝਾੜਾ ਕਰਦਾ ਭਾਈ, ਉਹ ਤੋਂ ਝਾੜਾ ਕਰਾ ਕੇ ਦੇਖ ਲਓ, ਉਹਦੇ ਝਾੜੇ ਨਾਲ ਵੀ ਦੋ ਤਿੰਨ ਠੀਕ ਹੋ ਗਏ, ਬਲਦੇਵ ਦਾ ਪੋਤਾ, ਗੁਰਨਾਮ ਦਾ ਭਾਣਜਾ, ਹਨਾ, ਵੀ ਉਹਦੇ ਝਾੜੇ ਨਾਲ ਵੀ ਠੀਕ ਹੋ ਗਏ।
ਉਹ ਜਿਹੜਾ ਘਰ ਹੁਣ ਗਰੀਬ ਵਿਚਾਰਾ ਬਿਮਾਰੀ ਦਾ ਸ਼ਿਕਾਰ ਹੈ, ਉਹ ਕਹਿੰਦੇ ਵੀ ਕਿਤੇ ਯਾਰ ਜਿੱਥੇ ਇੰਨੇ ਪੈਸੇ ਡਾਕਟਰਾਂ ਦੇ ਪੱਟ ਤੇ, ਕਿਤੇ ਬੇਲੇ ਵਾਲੇ ਸਿਆਣੇ ਵਾਲਾ ਕਿਤੇ ਊਈਂ ਮਨ 'ਚ ਵਹਿਮ ਹੀ ਨਾ ਰਹਿ ਜੇ ਓਏ ਵੀ
ਕਰਾ ਲੈਂਦੇ ਆ ਇਹ ਵੀ।
ਉੱਥੇ ਚਲੇ ਜਾਂਦੇ ਨੇ, ਝਾੜਾ ਕਰਾ ਲੈਂਦੇ ਨੇ। ਆਹੀ ਗੱਲ ਮੈਂ ਕਹਿਣਾ, ਪੰਜਾਬ ਨਾਲ ਵੀ ਇਹੀ ਹੋਈ ਹੈ। ਦੋ ਡਾਕਟਰ ਇਲਾਜ ਕਰਦੇ ਰਹੇ ਹੁਣ ਤੱਕ, 5 ਸਾਲ ਅਕਾਲੀ ਡਾਕਟਰ, 5 ਸਾਲ ਕਾਂਗਰਸੀ ਡਾਕਟਰ, ਫੇਰ ਅਕਾਲੀ ਡਾਕਟਰ, ਫੇਰ ਕਾਂਗਰਸੀ ਡਾਕਟਰ। ਮੈਂ ਹੁਣ ਤੁਹਾਨੂੰ ਇਹੀ ਕਹਿਣਾ, ਹੁਣ ਝਾੜਾ ਜਿਹੜਾ ਕਰਾਇਆ ਨਾ, ਇੱਥੇ ਹੀ ਰੱਖ ਲਿਓ। ਝਾੜਾ ਠੀਕ ਬਹਿ ਗਿਆ ਆਪਾਂ ਨੂੰ, ਸਕੂਲ ਵਧੀਆ ਬਣੀ ਜਾਂਦੇ ਨੇ, ਹਸਪਤਾਲ ਵਧੀਆ ਬਣ ਜਾਂਦੇ ਨੇ। ਇਹਦੇ ਵਰਗੀ ਕਿਹੜੀ ਮੌਜ ਹੈ? ਕੀ ਪਤਾ ਕਿਹੜਾ ਝਾੜਾ ਠੀਕ ਪੈ ਜੇ। ਪੰਜਾਬ ਤਾਂ ਧਰਤੀ ਬਰਕਤ ਵਾਲੀ ਹੈ, ਗੁਰੂਆਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ। ਇਹ ਤਾਂ ਬਰਕਤ ਵਾਲੀ ਧਰਤੀ ਹੈ, ਇੱਥੇ ਆ ਕੇ ਤਾਂ ਕੋਈ ਭੁੱਖਾ ਹੀ ਨਹੀਂ ਮਰਦਾ। ਪੰਜਾਬ ਭੁੱਖਾ ਕਿਵੇਂ ਮਰਨ ਲਾਤਾ ਇਹਨਾਂ ਨੇ? ਪੰਜਾਬ ਨੂੰ ਛੱਡ ਕੇ ਕਿਉਂ ਜਾਣ ਲੱਗ ਗਏ ਅਸੀਂ? ਸਾਡੇ ਮੁੰਡੇ ਕਿਉਂ ਜਾਣ ਬਾਹਰਲੇ ਮੁਲਕਾਂ 'ਚ? ਇੰਨੀ ਸੋਹਣੀ ਧਰਤੀ, ਇੰਨੇ ਕਿ ਮਿਹਨਤੀ ਕੌਮ, ਹਰ ਕਿਸਮ ਦਾ ਮੌਸਮ, ਫੇਰ ਵੀ ਭੱਜੀ ਜਾਂਦੇ ਆ ਇਹਨਾਂ ਕਰਕੇ, ਇਹਨਾਂ ਕਰਕੇ। ਇਹਨਾਂ ਦਾ ਕੋਈ ਗਿਆ ਬਾਹਰ? ਇਹ ਆਪ ਸਾਰੇ ਇੱਥੇ ਹੀ ਨੇ। ਲੁੱਟ ਲੁੱਟ ਕੇ ਪੰਜਾਬ ਦਾ। ਉਹ ਮੈਨੂੰ ਕੋਈ ਕਹਿੰਦਾ, ਗਿਰਜਾਂ ਕਿਉਂ ਖਤਮ ਹੋ ਗਈਆਂ ਪੰਜਾਬ ਚੋਂ ਗਿਰਜਾਂ? ਮੈਂ ਗਿਰਜਾਂ ਸ਼ਰਮ ਨਾਲ ਹੀ ਚਲੀਆਂ ਗਈਆਂ ਵੀ ਜਿਹੜਾ ਕੰਮ ਸਾਡਾ ਸੀ ਉਹ ਤਾਂ ਲੀਡਰ ਕਰਨ ਲੱਗ ਗਏ। ਖੂਨ ਹੀ ਨਿਚੋੜਨਾ ਹੁੰਦਾ, ਖੂਨ ਹੀ ਪੀਣਾ ਹੁੰਦਾ ਹੱਡੀਆਂ ਚੋਂ, ਉਹ ਤਾਂ ਮੈਂ ਕਿਹਾ ਲੀਡਰ ਕਰੀ ਜਾਂਦੇ ਨੇ। ਉਹ ਬਣਾ ਲਏ ਕਿਤੇ ਕਿਤੇ, ਕਦੇ ਕਿਤੇ, ਕੋਈ ਨਹੀਂ, ਸਭ ਨਿਕਲਣਗੇ, ਸਭ ਦੀਆਂ ਕਾਗਜ਼ ਆਈ ਜਾਂਦੇ ਨੇ, ਬਸ ਆਉਣ ਵਾਲੀਆਂ ਨੇ ਹਰੇਕ ਦੀਆਂ ਵਾਰੀਆਂ। ਆ ਜਿਹੜੇ ਇੱਕਦਮ ਤੁਸੀਂ ਦੇਖੋ, ਵੱਡਾ ਫੜਿਆ ਚਿੱਟੇ ਦਾ ਵਪਾਰੀ, ਵੱਡਾ ਸਭ ਤੋਂ, ਜਿਹਦਾ ਨਾਂ ਚਿੱਟੇ ਦਾ, ਵੱਡਾ ਫੜਿਆ, ਉਹਦੇ ਹੱਕ 'ਚ ਕੌਣ ਕੌਣ ਆ ਗਏ? ਕੈਪਟਨ ਅਮਰਿੰਦਰ ਉਹਦੇ ਹੱਕ 'ਚ ਆ ਗਏ ਜੀ। ਆ ਤੁਹਾਡੇ ਵਾਲਾ ਚੰਨੀ ਉਹਦੇ ਹੱਕ 'ਚ ਆ ਗਿਆ ਜੀ। ਬਿੱਟੂ ਉਹਦੇ ਹੱਕ 'ਚ ਆ ਗਿਆ ਜੀ। ਜਾਖੜ ਉਹਦੇ ਹੱਕ 'ਚ ਆ ਗਿਆ ਜੀ। ਕਿੰਨੇ ਰਲੇ ਹੋਏ ਨੇ ਯਾਰ, ਦੱਸੋ। ਪਹਿਲਾਂ ਕਹਿੰਦੇ ਸੀ ਬਾਜਵਾ ਉਹਦੇ ਹੱਕ 'ਚ ਆ ਗਿਆ ਜੀ। ਪਹਿਲਾਂ ਕਹਿੰਦੇ ਸੀ ਗਲ 'ਚ ਰੱਸਾ ਪਾ ਕੇ ਇਹਨੂੰ ਧੂਹ ਕੇ ਲੈ ਕੇ ਜਾਵਾਂਗੇ। ਜਿੱਦੇ ਫੜ ਲਿਆ, ਕਹਿੰਦੇ ਬਹੁਤ ਲੋਕਤੰਤਰ ਦਾ ਘਾਣ ਹੋਇਆ। ਅੱਛਾ, ਮੈਂ ਕਿਹਾ ਜਿੱਦੇ ਮਾਵਾਂ ਦੇ ਪੁੱਤ ਮਰਦੇ ਸੀ, ਉਹਦੇ ਤਾਂ ਤੁਹਾਨੂੰ ਯਾਦ ਨਹੀਂ ਆਇਆ ਲੋਕਤੰਤਰ, ਅੱਜ ਲੋਕਤੰਤਰ ਯਾਦ ਆ ਗਿਆ ਤੁਹਾਨੂੰ। ਕਹਿੰਦੇ ਉਹਨੂੰ ਸਿਰਹਾਣਾ ਨਹੀਂ ਦਿੰਦੇ ਉੱਥੇ। ਮੈਂ ਕਿਹਾ ਵੀ ਨਾਰਮਲ ਕੈਦੀਆਂ ਨੂੰ ਜੋ ਮਿਲਦਾ ਮਿਲੂਗਾ, ਨਹੀਂ ਹੈਗਾ ਸਿਰਹਾਣਾ ਉੱਥੇ। ਗਾਰਲਿਕ ਬ੍ਰੈਡ ਤੇ ਪਾਸਤੇ ਮੰਗਦੇ ਆ ਉੱਥੇ। ਉੱਥੇ ਬੈਂਗਣਾਂ ਦੀ ਤਰੀ ਮਿਲਦੀ ਹੈ, ਮੈਂ ਤੁਹਾਨੂੰ ਦੱਸਾਂ। ਹਾਂ, ਕਰਤੂਤਾਂ ਕਰਨ ਤੋਂ ਪਹਿਲਾਂ ਸੋਚ ਲੈਣਾ ਚਾਹੀਦਾ ਸੀ ਮਿਲਦਾ ਕੀ ਕੀ ਹੈ ਉੱਥੇ।
ਮੈਂ ਜਿੱਧਰ ਦੇਖਦਾ ਸਾਰੇ ਕੰਮ ਬਾਦਲ ਸਾਹਿਬ ਨੇ ਕਰਾਏ ਹੋਏ ਨੇ, ਫਿਰ ਵੋਟਾਂ ਕਿਉਂ ਨਹੀਂ ਪਾਈਆਂ ਵੀ ਲੋਕਾਂ ਨੇ? ਇਹ ਨਹੀਂ ਦੇਖਦਾ ਵੀ ਸਾਰੀ ਲੁੱਟ ਹੀ ਬਾਦਲ ਸਾਹਿਬ ਨੇ ਕੀਤੀ ਹੋਈ ਹੈ। ਜਦੋਂ ਬਰਗਾੜੀ ਵਿੱਚ ਦੀ ਲੰਘਦਾ ਹੋਊ, ਉਦੋਂ ਕੀ ਦੇਖਦਾ ਹੋਊਗਾ, ਇਹ ਕੰਮ ਵੀ ਬਾਦਲ ਸਾਹਿਬ ਨੇ ਕਰਾਇਆ ਵੀ ਉੱਥੇ ਬੇਅਦਬੀ ਹੋਈ ਹੈ। ਜਦੋਂ ਚਿੱਟੇ ਨਾਲ ਜਵਾਕ ਸਰਿੰਜਾਂ ਲਾਉਂਦਾ ਦੇਖਦਾ ਹੋਊਗਾ, ਉਦੋਂ ਵੀ ਦੇਖਦਾ ਹੋਊਗਾ ਮੇਰੇ ਸਾਲੇ ਨੇ ਕੀਤਾ ਇਹ ਕੰਮ। ਉਹ ਨਹੀਂ, ਮੰਡੀਆਂ ਬਾਦਲ ਸਾਹਿਬ ਨੇ ਬਣਾਈਆਂ, ਜਿੱਧਰ ਮਰਜ਼ੀ ਚੱਲ ਜਾਓ ਬਾਦਲ ਸਾਹਿਬ। ਓ ਯਾਰ ਭਰਾਵਾ, ਬਸ ਕਰ। ਬੜੀ ਮੁਸ਼ਕਲ ਨਾਲ ਤੁਹਾਡੇ ਤੋਂ ਖਹਿੜਾ ਛਡਾਇਆ ਲੋਕਾਂ ਨੇ, ਬਸ ਕਰ ਯਾਰ। ਉਹਨੂੰ ਆਪ ਨੂੰ ਨਹੀਂ ਪਤਾ ਲੱਗਦਾ ਮੈਂ ਕਹਿ ਕੀ ਗਿਆ। ਕਈ ਵਾਰੀ ਐਂ ਕਹਿ ਜਾਂਦਾ ਉਹ, ਪੰਜਾਬ 'ਚ ਨਸ਼ਾ ਅਕਾਲੀ ਦਲ ਲੈ ਕੇ ਆਇਆ ਹੈ। ਉਹ ਨਹੀਂ, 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 ਕਾਂਗਰਸ ਲੈ ਕੇ ਆਈ ਹੈ। ਉਹ ਜਦੋਂ ਤੱਕ ਕਾਂਗਰਸ ਕਹਿੰਦਾ, ਉਹ ਮਗਰ ਜਿਹੜੇ ਖੜੇ ਹੁੰਦੇ ਨੇ ਉਹਦੇ ਚੇਲੇ ਚਪਟੇ ਜਿਹੇ, ਉਹ ਇੰਨੇ ਚ ਜੈਕਾਰਾ ਛੱਡ ਦਿੰਦੇ ਨੇ, ਬੋਲੇ ਸੋ ਨਿਹਾਲ। ਚਲੋ ਜੀ, ਆਹ ਤਾਂ ਉਹਨਾਂ ਦੀ ਹਾਲਤ ਹੋਈ ਪਈ ਹੈ ਯਾਰ। ਭਮੱਤਰੇ ਪਏ ਨੇ ਉਹ, ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਨੇ। ਸੋ ਇਸ ਕਰਕੇ ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ, ਮੈਂ ਨਹੀਂ ਕਹਿੰਦਾ, ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ ਤੱਕੜੀ ਨੂੰ, ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ ਪੰਜੇ ਨੂੰ। ਤੁਹਾਡਾ ਕਸੂਰ ਨਹੀਂ ਹੈਗਾ ਇਹ 'ਚ ਕੋਈ। ਪਾਰਟੀ ਦੋ ਸੀ, ਜਾਂ ਇਹਨੂੰ ਜਾਂ ਉਹਨੂੰ, ਕਰੀਏ ਕੀ ਫਿਰ, ਜਾਈਏ ਕਿੱਥੇ? ਜਾਂ ਨਹੀਂ ਪਾਉਂਦੇ ਫਿਰ ਹੋਰ ਕੀ ਕਰੋਗੇ? ਨਹੀਂ ਪਾਉਂਦੇ ਫਿਰ ਵੀ ਜਿੱਤ ਜੂ ਕੋਈ। ਜੋ ਤੀਜਾ ਆਇਆ ਤਾਂ ਤੁਹਾਨੂੰ ਥੋੜ੍ਹਾ ਜਿਹਾ ਲੱਗਿਆ, ਯਾਰ ਥੋੜ੍ਹਾ ਚੈੱਕ ਕਰਕੇ ਦੇਖੀਏ ਇਹਨਾਂ ਨੂੰ ਵੀ। ਤਾਂ ਹੁਣ ਤੁਹਾਨੂੰ ਲੱਗਦਾ ਫਰਕ ਵੀ ਹਾਂ, ਅੱਗੇ ਨਾਲੋਂ ਫਰਕ ਹੈ ਬਈ। ਹੁਣ ਜੇ ਦੋ ਡਾਕਟਰ ਆਪਾਂ ਆਪਣੇ ਬਿਮਾਰ ਹੋ ਜੇ ਕੋਈ ਸ਼ਰੀਕੇ 'ਚ, ਭਾਈਚਾਰੇ 'ਚ, ਆਪਾਂ ਪਤਾ ਲੈਣ ਜਾਂਦੇ ਆ, ਕਿਵੇਂ ਹੈ ਬਈ, ਮੁੰਡਾ ਠੀਕ ਹੈ? ਪੀਜੀਆਈ ਵਾਲੇ ਕਹਿੰਦੇ ਵੀ ਦੇਖਾਂਗੇ 2-3 ਦਿਨ, ਜੇ ਤਾਂ ਹੋ ਗਿਆ ਠੀਕ, ਠੀਕ ਹੈ, ਨਹੀਂ ਤਾਂ ਫਿਰ ਦਿੱਲੀ ਕਹਿੰਦੇ ਵੀ ਉੱਥੇ ਭੇਜਾਂਗੇ। ਆਪਾਂ ਕਹਿੰਦੇ ਚੱਲ ਭਾਈ ਦਿੱਲੀ ਦੀ ਲੋੜ ਨਾ ਪਵੇ, ਇੱਥੇ ਹੀ ਠੀਕ ਹੋ ਜੇ, ਪਰਮਾਤਮਾ ਕਰੇ, ਚਲੋ ਵਧੀਆ। ਤੇ ਆਪਾਂ ਨਾਲ ਇੱਕ ਸਲਾਹ ਦੇ ਆਉਂਦੇ ਆ, ਆ ਬੇਲਾ ਪਿੰਡ ਹੈ ਨਾਲ ਹੀ, ਉੱਥੇ ਦਾ ਇੱਕ ਸਿਆਣਾ ਹੈ, ਉਹ ਝਾੜਾ ਕਰਦਾ ਹੈ, ਉਹ ਥੌਲਾ, ਸਾਡੇ ਥੌਲਾ ਕਹਿ ਦਿੰਦੇ ਆ ਉਹਨੂੰ, ਤੁਹਾਡੇ ਕੀ ਕਹਿੰਦੇ ਹੋ ਉਹ ਜਿਹੜਾ ਝਾੜਾ, ਵੀ ਝਾੜਾ ਕਰਦਾ ਭਾਈ, ਉਹ ਤੋਂ ਝਾੜਾ ਕਰਾ ਕੇ ਦੇਖ ਲਓ, ਉਹਦੇ ਝਾੜੇ ਨਾਲ ਵੀ ਦੋ ਤਿੰਨ ਠੀਕ ਹੋ ਗਏ, ਬਲਦੇਵ ਦਾ ਪੋਤਾ, ਗੁਰਨਾਮ ਦਾ ਭਾਣਜਾ, ਹਨਾ, ਵੀ ਉਹਦੇ ਝਾੜੇ ਨਾਲ ਵੀ ਠੀਕ ਹੋ ਗਏ।
ਉਹ ਜਿਹੜਾ ਘਰ ਹੁਣ ਗਰੀਬ ਵਿਚਾਰਾ ਬਿਮਾਰੀ ਦਾ ਸ਼ਿਕਾਰ ਹੈ, ਉਹ ਕਹਿੰਦੇ ਵੀ ਕਿਤੇ ਯਾਰ ਜਿੱਥੇ ਇੰਨੇ ਪੈਸੇ ਡਾਕਟਰਾਂ ਦੇ ਪੱਟ ਤੇ, ਕਿਤੇ ਬੇਲੇ ਵਾਲੇ ਸਿਆਣੇ ਵਾਲਾ ਕਿਤੇ ਊਈਂ ਮਨ 'ਚ ਵਹਿਮ ਹੀ ਨਾ ਰਹਿ ਜੇ ਓਏ ਵੀ
ਕਰਾ ਲੈਂਦੇ ਆ ਇਹ ਵੀ।
ਉੱਥੇ ਚਲੇ ਜਾਂਦੇ ਨੇ, ਝਾੜਾ ਕਰਾ ਲੈਂਦੇ ਨੇ। ਆਹੀ ਗੱਲ ਮੈਂ ਕਹਿਣਾ, ਪੰਜਾਬ ਨਾਲ ਵੀ ਇਹੀ ਹੋਈ ਹੈ। ਦੋ ਡਾਕਟਰ ਇਲਾਜ ਕਰਦੇ ਰਹੇ ਹੁਣ ਤੱਕ, 5 ਸਾਲ ਅਕਾਲੀ ਡਾਕਟਰ, 5 ਸਾਲ ਕਾਂਗਰਸੀ ਡਾਕਟਰ, ਫੇਰ ਅਕਾਲੀ ਡਾਕਟਰ, ਫੇਰ ਕਾਂਗਰਸੀ ਡਾਕਟਰ। ਮੈਂ ਹੁਣ ਤੁਹਾਨੂੰ ਇਹੀ ਕਹਿਣਾ, ਹੁਣ ਝਾੜਾ ਜਿਹੜਾ ਕਰਾਇਆ ਨਾ, ਇੱਥੇ ਹੀ ਰੱਖ ਲਿਓ। ਝਾੜਾ ਠੀਕ ਬਹਿ ਗਿਆ ਆਪਾਂ ਨੂੰ, ਸਕੂਲ ਵਧੀਆ ਬਣੀ ਜਾਂਦੇ ਨੇ, ਹਸਪਤਾਲ ਵਧੀਆ ਬਣ ਜਾਂਦੇ ਨੇ। ਇਹਦੇ ਵਰਗੀ ਕਿਹੜੀ ਮੌਜ ਹੈ? ਕੀ ਪਤਾ ਕਿਹੜਾ ਝਾੜਾ ਠੀਕ ਪੈ ਜੇ। ਪੰਜਾਬ ਤਾਂ ਧਰਤੀ ਬਰਕਤ ਵਾਲੀ ਹੈ, ਗੁਰੂਆਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ। ਇਹ ਤਾਂ ਬਰਕਤ ਵਾਲੀ ਧਰਤੀ ਹੈ, ਇੱਥੇ ਆ ਕੇ ਤਾਂ ਕੋਈ ਭੁੱਖਾ ਹੀ ਨਹੀਂ ਮਰਦਾ। ਪੰਜਾਬ ਭੁੱਖਾ ਕਿਵੇਂ ਮਰਨ ਲਾਤਾ ਇਹਨਾਂ ਨੇ? ਪੰਜਾਬ ਨੂੰ ਛੱਡ ਕੇ ਕਿਉਂ ਜਾਣ ਲੱਗ ਗਏ ਅਸੀਂ? ਸਾਡੇ ਮੁੰਡੇ ਕਿਉਂ ਜਾਣ ਬਾਹਰਲੇ ਮੁਲਕਾਂ 'ਚ? ਇੰਨੀ ਸੋਹਣੀ ਧਰਤੀ, ਇੰਨੇ ਕਿ ਮਿਹਨਤੀ ਕੌਮ, ਹਰ ਕਿਸਮ ਦਾ ਮੌਸਮ, ਫੇਰ ਵੀ ਭੱਜੀ ਜਾਂਦੇ ਆ ਇਹਨਾਂ ਕਰਕੇ, ਇਹਨਾਂ ਕਰਕੇ। ਇਹਨਾਂ ਦਾ ਕੋਈ ਗਿਆ ਬਾਹਰ? ਇਹ ਆਪ ਸਾਰੇ ਇੱਥੇ ਹੀ ਨੇ। ਲੁੱਟ ਲੁੱਟ ਕੇ ਪੰਜਾਬ ਦਾ। ਉਹ ਮੈਨੂੰ ਕੋਈ ਕਹਿੰਦਾ, ਗਿਰਜਾਂ ਕਿਉਂ ਖਤਮ ਹੋ ਗਈਆਂ ਪੰਜਾਬ ਚੋਂ ਗਿਰਜਾਂ? ਮੈਂ ਗਿਰਜਾਂ ਸ਼ਰਮ ਨਾਲ ਹੀ ਚਲੀਆਂ ਗਈਆਂ ਵੀ ਜਿਹੜਾ ਕੰਮ ਸਾਡਾ ਸੀ ਉਹ ਤਾਂ ਲੀਡਰ ਕਰਨ ਲੱਗ ਗਏ। ਖੂਨ ਹੀ ਨਿਚੋੜਨਾ ਹੁੰਦਾ, ਖੂਨ ਹੀ ਪੀਣਾ ਹੁੰਦਾ ਹੱਡੀਆਂ ਚੋਂ, ਉਹ ਤਾਂ ਮੈਂ ਕਿਹਾ ਲੀਡਰ ਕਰੀ ਜਾਂਦੇ ਨੇ। ਉਹ ਬਣਾ ਲਏ ਕਿਤੇ ਕਿਤੇ, ਕਦੇ ਕਿਤੇ, ਕੋਈ ਨਹੀਂ, ਸਭ ਨਿਕਲਣਗੇ, ਸਭ ਦੀਆਂ ਕਾਗਜ਼ ਆਈ ਜਾਂਦੇ ਨੇ, ਬਸ ਆਉਣ ਵਾਲੀਆਂ ਨੇ ਹਰੇਕ ਦੀਆਂ ਵਾਰੀਆਂ। ਆ ਜਿਹੜੇ ਇੱਕਦਮ ਤੁਸੀਂ ਦੇਖੋ, ਵੱਡਾ ਫੜਿਆ ਚਿੱਟੇ ਦਾ ਵਪਾਰੀ, ਵੱਡਾ ਸਭ ਤੋਂ, ਜਿਹਦਾ ਨਾਂ ਚਿੱਟੇ ਦਾ, ਵੱਡਾ ਫੜਿਆ, ਉਹਦੇ ਹੱਕ 'ਚ ਕੌਣ ਕੌਣ ਆ ਗਏ? ਕੈਪਟਨ ਅਮਰਿੰਦਰ ਉਹਦੇ ਹੱਕ 'ਚ ਆ ਗਿਆ ਜੀ। ਆ ਤੁਹਾਡੇ ਵਾਲਾ ਚੰਨੀ ਉਹਦੇ ਹੱਕ 'ਚ ਆ ਗਿਆ ਜੀ। ਬਿੱਟੂ ਉਹਦੇ ਹੱਕ 'ਚ ਆ ਗਿਆ ਜੀ। ਜਾਖੜ ਉਹਦੇ ਹੱਕ 'ਚ ਆ ਗਿਆ ਜੀ। ਕਿੰਨੇ ਰਲੇ ਹੋਏ ਨੇ ਯਾਰ, ਦੱਸੋ। ਪਹਿਲਾਂ ਕਹਿੰਦੇ ਸੀ ਬਾਜਵਾ ਉਹਦੇ ਹੱਕ 'ਚ ਆ ਗਿਆ ਜੀ। ਪਹਿਲਾਂ ਕਹਿੰਦੇ ਸੀ ਗਲ 'ਚ ਰੱਸਾ ਪਾ ਕੇ ਇਹਨੂੰ ਧੂਹ ਕੇ ਲੈ ਕੇ ਜਾਵਾਂਗੇ। ਜਿੱਦੇ ਫੜ ਲਿਆ, ਕਹਿੰਦੇ ਬਹੁਤ ਲੋਕਤੰਤਰ ਦਾ ਘਾਣ ਹੋਇਆ। ਅੱਛਾ, ਮੈਂ ਕਿਹਾ ਜਿੱਦੇ ਮਾਵਾਂ ਦੇ ਪੁੱਤ ਮਰਦੇ ਸੀ, ਉਹਦੇ ਤਾਂ ਤੁਹਾਨੂੰ ਯਾਦ ਨਹੀਂ ਆਇਆ ਲੋਕਤੰਤਰ, ਅੱਜ ਲੋਕਤੰਤਰ ਯਾਦ ਆ ਗਿਆ ਤੁਹਾਨੂੰ। ਕਹਿੰਦੇ ਉਹਨੂੰ ਸਿਰਹਾਣਾ ਨਹੀਂ ਦਿੰਦੇ ਉੱਥੇ। ਮੈਂ ਕਿਹਾ ਵੀ ਨਾਰਮਲ ਕੈਦੀਆਂ ਨੂੰ ਜੋ ਮਿਲਦਾ ਮਿਲੂਗਾ, ਨਹੀਂ ਹੈਗਾ ਸਿਰਹਾਣਾ ਉੱਥੇ। ਗਾਰਲਿਕ ਬ੍ਰੈਡ ਤੇ ਪਾਸਤੇ ਮੰਗਦੇ ਆ ਉੱਥੇ। ਉੱਥੇ ਬੈਂਗਣਾਂ ਦੀ ਤਰੀ ਮਿਲਦੀ ਹੈ, ਮੈਂ ਤੁਹਾਨੂੰ ਦੱਸਾਂ। ਹਾਂ, ਕਰਤੂਤਾਂ ਕਰਨ ਤੋਂ ਪਹਿਲਾਂ।